ਅੱਜ ਜੋ ਪਤਲਾ ਫੁਕੇਗਾ ਕਿਸ ਸੰਬੰਧ ਵਿੱਚ ਪੁਚਿਆ ਗਿਆ। ਵਾਹਿਗੁਰੂ ਸਾਹਿਬ ਅੱਜ ਫਦੇ ਮੈਂ ਗੁਰਪ੍ਰੀਤ ਸਿੰਘ ਖਾਨਪੁਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜਿਲ੍ਹਾ ਗਰਦਾਸਪੁਰ ਅੱਜ ਜੋ ਪੰਜਾਬ ਭਰ ਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਕੇਐਮਐਮ ਮੋਰਚੇ ਵੱਲੋਂ ਜੋ ਕਾਲ ਦਿੱਤੀ ਗਈ ਸੀ ਉਸ ਕਾਲ ਨੂੰ ਲਾਗੂ ਕਰਦਿਆ। ਅੱਜ ਜੂਨ ਦਮਦਮਾ ਸਾਹਿਬ ਜਿਲ੍ਹਾ ਗਰਦਾਸਪੁਰ ਤੇ ਜੂਨ ਰਾਮ ਸੰਮਣ ਜੀ ਜੋ ਇਸ ਵੇਲੇ ਇੱਥੇ ਆਗੂ ਟੀਮ ਜਿਹੜੀ ਹਾਜ਼ਰ ਹੋਈ ਆ ਜੋ ਇਸ ਵੇਲੇ ਕਿਸਾਨਾਂ ਦੇ ਉੱਤੇ ਔਰ ਨਿਆਜ ਉਹ ਪਰਾਲੀ ਵਾਲੇ ਜਿਹੜੇ ਪਰਚੇ ਆ ਉਹ ਪਾਏ ਜਾ ਰਹੇ ਆ 200 ਰੁਪਇਆ ਤੋਂ ਵੱਧ ਜਿਹੜੀ ਝੋਨੇ ਦੇ ਉੱਤੇ ਜਿਹੜੀ ਕਟਿਆ ਮੋਖਚਰ ਦੇ ਨਾਂ ਦੇ ਤੇ ਸਿਲ ਦੇ ਨਾਂ ਦੇ ਕੁਦਰਤੀ ਬੇਲੋੜੀ ਜਿਹੜੀ ਬਰਸਾਤ ਹੋਈ ਉਹਦੇ ਕਰਕੇ ਮੋਖਚਰ ਤੇ ਜਿਹੜੀ ਸੇਲ ਕਰਕੇ ਕਟ ਜਿਹੜੀ ਆ ਉਹ ਪਾਈ ਜਾ ਰਹੀ ਆ ਇਹਦੇ ਨਾਲ ਹੀ 61 ਰੁਪਏ 50 ਪੈਸੇ ਜੋ ਗੰਨੇ ਦਾ ਪਕਾਇਆ ਆ ਉਹ ਅਜੇ ਵੀ ਸਰਕਾਰੀ ਤੌਰ ਤੇ ਜਿਹੜਾ ਸਰਕਾਰ ਮੰਨੀ ਸੀਗੀ ਉਹ ਸਰਕਾਰ ਭੱਜ ਨਿਕ ਭੱਜ ਨਿਕਲ ਤੁਰ ਲੱਗਦੀ ਆ ਅਸੀਂ ਇਹ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦੇ ਆਂ ਵੀ ਜੋ ਆਉਣ ਵਾਲੇ ਦਿਨਾਂ ਦੇ ਵਿੱਚ ਡੀਸੀ ਦਫ਼ਤਰ 13 ਤਰੀਕ ਨੂੰ ਇੱਥੇ ਧਰਨਾ ਵੀ ਵੱਡਾ ਰੱਖਿਆ ਗਿਆ ਆ ਤੇ 61 ਰੁਪਏ 50 ਪੈਸੇ ਉਸ ਸਮੇਂ ਤੋਂ ਪਹਿਲਾਂ ਜਿਹੜੇ ਦਿੱਤੇ ਜਾਣ ਇਹਦੇ ਨਾਲ ਹੀ ਆ ਜੋ ਵੱਡਾ ਜੋ ਹੜ ਮੈਨ ਮੇੜ ਹੜ ਜੋ ਜਿਹੜਾ ਆ ਜਿਹਨੂੰ ਕੁਦਰਤੀ ਆਸਤੇ ਸਰਕਾਰਾਂ ਵੱਲੋਂ ਕਿਹਾ ਜਾਂਦਾ ਪਰ ਇਹ ਮੈਨ ਮੇੜ ਜਿਹੜਾ ਹੜ ਆਡੀਆਂ ਜਥੇਬੰਦਕ ਜੋ ਜਥੇਬੰਦੀਆਂ ਆ ਉਹਨਾਂ ਦੇ ਵਿਚਾਰ ਅਧੀਨ ਆ ਉਹ ਜੋ ਕਿਸਾਨਾਂ ਦਾ ਯੋਗ ਤੇ ਸਹੀ ਮੁਆਵਜ਼ਾ ਆ ਜੋ ਕੇਂਦਰ ਸਰਕਾਰ ਬਿਲਕੁਲ ਨਗੂਣਾ ਜਾਂ ਮੰਨ ਕੇ ਗਈ ਆ ਪਰ ਉਹ ਵੀ ਅਜੇ ਤੱਕ ਕਿਸਾਨਾਂ ਤੱਕ ਨਹੀਂ ਦਾ ਪਹੁੰਚਿਆ ਨਾ ਸਰਕਾਰ ਵੱਲੋਂ ਕੋਈ ਮਾਦੀਤਾਂ ਪਹੁੰਚੀ ਆ ਉਹ ਜੋ ਮੁਆਵਜ਼ਾ ਆ ਉਹ ਕਿਸਾਨਾਂ ਨੂੰ ਜਿਹੜਾ ਆ ਜਾਰੀ ਕੀਤਾ ਜਾਵੇ ਤਾਂ ਕਿ ਜੋ ਉਹਨਾਂ ਦੀ ਕਿਸਾਨਾਂ ਦੀ ਜਿਹੜੀ ਆ ਬਾਹ ਆ ਉਹ ਫੜੀ ਜਾਵੇ ਤੇ ਬੇਲੋੜੇ ਜਿਹੜੇ ਕਿਸਾਨਾਂ ਦੇ ਉੱਤੇ ਪਰਾਲੀ ਦੇ ਪਰਚੇ ਟੋਣੇ ਆ ਉਹ ਬੰਦ ਕੀਤੇ ਜਾਣ ਤਾਂ ਕਿ ਕਿਸਾਨ ਐਸ ਵੇਲੇ ਬਹੁਤ ਵੱਡੀ ਦੁਵਿਧਾ ਦੇ ਵਿੱਚੋਂ ਲੰਘ ਰਿਹਾ ਆ ਬੇਲੋੜੀ ਲਗਾਤਾਰ ਜਿਹੜੀ ਬਰਸਾਤ ਆ ਉਹ ਲਗਾਤਾਰ ਹੋ ਰਹੀ ਆ ਤੇ ਝੋਨੇ ਦੇ ਵਿੱਚ ਜਿਹੜੀ ਨਮੀ ਦੇ ਉੱਤੇ ਜਿਹੜੀ ਆ ਉਹ ਜਿਹੜੀ ਛੋੜਤੀ ਜਾਵੇ ਤਾਂ ਕਿ ਕਿਸਾਨਾਂ ਦਾ ਜੋ ਸਹੀ ਤਰੀਕੇ ਨਾਲ ਜਿਹੜਾ ਝੋਨਾ ਆ ਉਹ ਆਪਣਾ ਜਿਹੜਾ ਉਹਨੂੰ ਵੇਚ ਸਕਣ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੰਦਿਆਸ ਜਿਹੋ ਜੋ ਕੁਤਲਾ ਫੁੱਟਿਆ ਗਿਆ ਹਾਂਜੀ ਇਹ ਮੈਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋਨ ਪ੍ਰਧਾਨ ਬਾਬਾ ਰਾਮ ਥੰਮਣ ਬੋ ਰਿਹਾ ਜੀ ਜੋ ਸਾਡਾ ਝੋਨੇ ਦੀ ਪ੍ਰਾਲੀ ਨੂੰ ਸਾੜਨ ਦੇ ਉੱਤੇ ਮੁੱਦਾ ਵਾ ਸਰਕਾਰ ਬੇਨੋੜਾ ਪਰਚੇ ਕਰ ਰਹੀ ਆ ਅਸੀਂ ਵਾਤਾਵਰਨ ਦੇ ਪ੍ਰੇਮੀ ਆ ਪਰ ਇਸ ਪ੍ਰਾਲੀ ਦਾ ਪ੍ਰਬੰਧ ਅਸੀਂ ਕੀ ਕਰ ਸਕਦੇ ਆ ਇਹ ਸਰਕਾਰ ਦੇ ਹੱਥ ਦੇ ਵਿੱਚ ਆ ਇਹ ਕਰ ਲੈਣ ਪ੍ਰਬੰਧ ਸਾਰੀ ਪਰਾਲੀ ਲੈ ਜਾਣ ਅਸੀਂ ਦੇਣ ਨੂੰ ਤਿਆਰ ਆ ਪਰ ਉਹ ਕਿਸਾਨ ਐਸ ਵੇਲੇ ਕਰ ਕੀ ਸਕਦਾ ਹੈ ਉਹਦੇ ਵਿੱਚ ਸਮਾਂ ਕਿਹੜਾ ਬਚ ਰਿਹਾ ਵਾ ਸਾਡੀ ਮਜਬੂਰੀ ਆ ਪਰਾਲੀ ਨੂੰ ਅੱਗ ਲਾਉਣਾ ਸਾਡਾ ਕੋਈ ਸ਼ੌਂਕ ਨਹੀਂ ਦੂਸਰੇ ਬੰਨੇ ਜਿਹੜਾ ਗੰਨੇ ਦਾ ਪੈਸਾ ਉਹ ਅਜੇ 61 ਰੁਪਏ ਪਿਛਲੇ ਸੀਜ਼ਨ ਵਾਲਾ ਨਹੀਂ ਦੇ ਰਹੀ ਸਰਕਾਰ ਅਗਲਾ ਸੀਜ਼ਨ ਸਿਰ ਦੇ ਉੱਤੇ ਆ ਗਿਆ ਜਿਹੜੀ ਨਮੀ ਆ ਕੁਦਰਤੀ ਬਾਰਿਸ਼ ਦੇ ਨਾਲ ਉਹ ਝੋਨੇ ਦੇ ਵਿੱਚ ਹੋਊਗੀ ਉਹਦੇ ਉੱਤੇ ਵੀ ਛੋਟ ਦਿੱਤੀ ਜਾਵੇ ਦੂਸਰੇ ਬੰਨੇ ਜਿਹੜਾ ਝੋਨਾ ਹੈ ਉਹ ਪਹਿਲਾਂ ਕੁਦਰਤੀ بارش ਦੇ ਨਾਲ ਬਦਰੰਗੀ ਵੀ ਹੋ ਚੁੱਕਾ ਹੈ ਉਹਦੀ ਵੀ ਛੋਟ ਦੀ ਲੋੜ ਆ ਜਿੰਨਾ ਚਿਰ ਇਹ ਸਰਕਾਰਾਂ ਜਿਹੜੀਆਂ ਵਾਂ ਆਪ ਕਿਸਾਨੀ ਨੂੰ ਨਹੀਂ ਬਚਾਉਣਗੀਆਂ ਉਹਨਾਂ ਚਿਰ ਇਹ ਕਿਸਾਨੀ ਜਿਹੜੀ ਆ ਨਹੀਂ ਬਚ ਸਕਦੀ ਅਸੀਂ ਕੇਂਦਰ ਸਰਕਾਰ ਨੂੰ ਕਹਿੰਨੇ ਆ ਤੇ ਪੰਜਾਬ ਸਰਕਾਰ ਨੂੰ ਹੜਪੀੜ ਤੇ ਲੋਕਾਂ ਦੀ ਵੀ ਅੱਗੇ ਹੋ ਕੇ ਮਦਦ ਕਰਨ ਅਜੇ ਤੱਕ ਜਿਹੜੀਆਂ ਸਾਡੀਆਂ ਸਮਾਜ ਸੇਵੀ ਸੰਸਥਾਵਾਂ ਵਾਂ ਜਾਂ ਕਿਸਾਨ ਜਥੇਬੰਦੀਆਂ ਵਾਂ ਉਹ ਤੇ ਘਰ ਘਰ ਪਹੁੰਚ ਕੇ ਲੋਕਾਂ ਦੀ ਸੇਵਾ ਕਰ ਰਹੀ ਹੈ ਪਰ ਸਰਕਾਰਾਂ ਦਾ ਸਭ ਕੁਝ ਜਿਹੜਾ ਮੁਆਜਾ ਦੇਣ ਦਾ ਤਰੀਕਾ ਉਹ ਕੇਵਲ ਕਾਗਜ਼ਾਂ ਤੱਕ ਆ ਤੇ ਜਾਂ ਅਖਬਾਰਾਂ ਤੱਕ ਆ ਜੋ ਅਸੀਂ ਆਪ ਦੇ ਬਾਦਮਾਈ ਕਹਿੰਦੇ ਹਾਂ ਕਿ ਸਰਕਾਰ ਲੋਕਾਂ ਦੀ ਬਾਹ ਫੜੇ ਤੇ ਇਹਸ ਮੋਟ ਨੂੰ ਬੰਦ ਕਰੇ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ